ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ। ਅੱਜ ਮੈਂ ਸਵਾਗਤ ਕਰ ਰਿਹਾ, ਉਹ ਪਹਿਲਾਂ ਸਵਾਗਤ ਕਰਨ ਵਾਲੇ ਬੰਦੇ ਪਿੱਛੇ ਆ ਰਹੇ ਨੇ। ਆਵਾਜ਼ ਮੇਰੀ ਆਉਂਦੀ ਹੋਊ ਉਦਾਂ ਤਾਂ ਵਧੀਆ। ਤੇ ਆਪਾਂ ਪਹੁੰਚ ਗਏ ਹਾਂ ਸ਼ਹਿਰ ਮਲੇਰਕੋਟਲੇ। ਮਲੇਰਕੋਟਲੇ ਆਪਾਂ ਕੀ ਕਰਨਾ ਹੈ ਵੀ?
ਵਿਆਹ ਦੀ ਸ਼ਾਪਿੰਗ, ਦੋ ਵਿਆਹਾਂ ਦੀ ਸ਼ਾਪਿੰਗ।
ਪਤਾ ਨਹੀਂ ਕਿਹਦੇ ਵਿਆਹ ਦੀ ਸ਼ਾਪਿੰਗ, ਪਤਾ ਨਹੀਂ ਕਿਹਦੇ ਵਿਆਹ ਦੀ ਸ਼ਾਪਿੰਗ ਕਰਨ ਅਸੀਂ ਪਹੁੰਚ ਗਏ ਹਾਂ ਮਲੇਰਕੋਟਲੇ। ਤੇ ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ ਕੀ ਲੈਂਦੇ ਆ ਕੀ ਨਹੀਂ। ਆਹ ਬੰਦੇ ਸਾਰੇ ਆਪਣੇ ਨਾਲ ਨੇ ਤੇ ਆਪਾਂ ਤੁਹਾਨੂੰ ਪਹਿਲਾਂ ਦਿਖਾਉਂਦੇ ਆ ਮਲੇਰਕੋਟਲਾ ਸ਼ਹਿਰ। ਦੇਖੋ ਸ਼ਹਿਰ ਮਲੇਰਕੋਟਲਾ। ਕਿੱਧਰ ਨੂੰ ਜਾਣਾ ਆਪਾਂ? ਕਿੱਧਰ ਨੂੰ ਜਾਣਾ ਆਪਾਂ? ਆ ਮਲੇਰਕੋਟਲੇ ਦਾ ਸਰਹੰਦੀ ਗੇਟ ਜੀ। ਸਰਹੰਦੀ ਗੇਟ ਮਲੇਰਕੋਟਲੇ ਸ਼ਹਿਰ ਦਾ। ਆ ਇਤਰਾਂ ਦੀ ਮਸ਼ਹੂਰ ਦੁਕਾਨ, ਇੱਥੇ ਉਹ ਵੀ ਆਉਂਦਾ ਰਹਿੰਦਾ ਨਾ। ਇਹ ਆਪਣੇ ਨਾਲ ਨੇ ਸਾਰੇ ਬੰਦੇ, ਬਲੌਗਰ ਕਈ ਆਏ ਹੋਏ ਨੇ। ਲਓ ਵੀ ਪਹੁੰਚ ਗਏ ਆਪਾਂ ਇਹ ਮਲੇਰਕੋਟਲੇ ਦਾ ਮਸ਼ਹੂਰ ਤੇਲੀਆ ਬਾਜ਼ਾਰ। ਤੇਲੀਆ ਬਾਜ਼ਾਰ ਦੀ ਝਲਕ ਮਲੇਰਕੋਟਲੇ ਦੀ। ਨਵੇਂ ਸੂਟ ਦੇਖਦੇ ਆ ਖੰਨੇ ਨਾਲੋਂ ਇੱਥੇ ਦਾ ਕੀ ਫਰਕ ਆ। ਆਪਾਂ ਵੈਸੇ ਮੈਂ ਪਹਿਲੀ ਵਾਰ ਆਇਆ, ਇਹ ਤਾਂ ਬਹੁਤ ਆਉਂਦੇ ਰਹਿੰਦੇ ਨੇ। ਮੈਂ ਪਹਿਲੀ ਵਾਰ ਨਹੀਂ, ਮੈਂ ਦੂਜੀ ਵਾਰ ਆਇਆ ਨਾ ਉਰੇ।
ਪਾਈ ਨੇ ਵੀਡੀਓ ਆਪਾਂ ਪਹਿਲਾਂ ਗਏ।
ਦੂਜੀ ਵਾਰ ਆਇਆ ਮੈਂ।
ਤੇਲੀਆ ਬਾਜ਼ਾਰ।
ਹੈਗਾ ਤੇਲੀਆ ਬਾਜ਼ਾਰ। ਪਹਿਲੀ ਵਾਰ ਮੈਂ ਆਇਆ ਤੀ ਸੰਜੋਤ ਦੇ ਵਿਆਹ ਨੂੰ। ਚੌਂਕ ਆ ਕੇ ਗੱਬੇ, ਇੱਧਰੋਂ ਆਪਾਂ ਮੁੜ ਗਏ ਖੱਬੀ ਸਾਈਡ ਨੂੰ।
ਬਾਜ਼ਾਰ, ਤੇਲੀਆ ਬਾਜ਼ਾਰ। ਬੰਦੇ ਕਿੱਥੇ ਰਹਿ ਗਏ ਆਪਣੇ? ਉਹ ਆਉਂਦੇ ਨੇ ਬਾਕੀ ਬੰਦੇ ਆਪਣੇ।
ਪੈਸੇ ਵਾਲੇ ਬੰਦੇ ਮਗਰ ਰਹਿ ਗਏ। ਪੈਸੇ ਵਾਲੇ ਬੰਦੇ ਮਗਰ ਰਹਿ ਗਏ।
ਥੱਕ ਗਏ? ਥੱਕ ਗਏ ਪਹਿਲੇ?
ਨਹੀਂ, ਉਹਨਾਂ ਨੂੰ ਕਿਹਾ ਫਿਰ ਆ ਜਾਓ।
ਪਹਿਲੇ ਹੀ ਥੱਕ ਗਏ? ਫਿਰ ਅਸੀਂ ਮੁੜਨਾ ਵੀ ਹੁੰਦਾ ਵੀਡੀਓ ਬਣਾ ਕੇ। ਅੱਛਾ, ਪਹਿਲਾਂ ਕਿਲਾ ਕਲਾਥ ਹਾਊਸ, ਪਹਿਲਾਂ ਆਪਾਂ ਜਿੱਥੋਂ ਸ਼ਾਪਿੰਗ ਕਰਨੀ ਆ। ਤੇ ਇੱਥੋਂ ਆਪਾਂ ਸਭ ਤੋਂ ਪਹਿਲਾਂ ਆਪਾਂ ਰੁਮਾਲਾ ਸਾਹਿਬ।
950 ਦਾ ਜੀ।
950।
ਪਹਿਲਾਂ ਆਪਾਂ ਦੇਖ ਰਹੇ ਹਾਂ ਰੁਮਾਲਾ ਸਾਹਿਬ ਤੇ ਦੇਖਦੇ ਹਾਂ ਕਿਹੜਾ ਪਸੰਦ ਆਉਂਦਾ। ਕਿੰਨਾ ਚੋਂ?
ਇਹਨਾਂ ਇਹ ਚੋਂ ਤੇ ਇਹ ਚੋਂ।
ਇੱਕ ਤੇ ਉਹ ਦਿਖਾ ਦੇ।
ਚੋਂ ਤੇ
ਇਹ ਦੋਨੋਂ ਖੋਲ ਕੇ ਦਿਖਾ ਦੇ ਮਾੜੇ ਜਿਹੇ।
ਦੇਖਦੇ ਹਾਂ ਕਿਹੜਾ ਪਸੰਦ ਆਉਂਦਾ। ਵੈਸੇ ਆ ਵੀ ਸੋਹਣਾ ਨਾ।
ਅੱਛਾ।
ਲਾਈਟਿੰਗ ਆ ਗਈ।
ਉਹ ਵੀ ਖੋਲ ਦੇ ਰਾਜ।
ਆ ਵੀ ਖੋਲ ਦੋ ਵੀਰੇ।
ਆ ਲਾਈਟ ਜੀ ਤੇਜ਼ ਜੀ ਤਾਂ ਨਾ ਹੁੰਦਾ ਕਰੋ।
ਆ ਵੀ ਸੋਹਣਾ।
ਆ ਵੀ ਸੋਹਣਾ ਹੈ ਨਾ।
ਇਹ ਡਬਲ ਸਾਈਜ਼ ਹੈ ਜੀ, ਇਹ ਡਬਲ ਵਾਲਾ ਵਾ।
ਆਪਣੇ ਮੌਸਮ ਦੇ ਹਿਸਾਬ ਨਾਲ।
ਇਹ ਡਬਲ ਚ ਨਹੀਂ ਹੁੰਦਾ ਜਿਵੇਂ?
ਹਾਂ ਹਾਂ, ਹੇਠਾਂ ਵੀ ਹੁੰਦਾ ਆਪਣੇ।
ਇਹ ਡਬਲ ਟੂ ਪੀਸ ਹੁੰਦਾ ਜੀ।
ਹਾਂ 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 ਹਾਂ।
ਟੂ ਪੀਸ।
ਇਹ ਕਿਵੇਂ?
ਇਹ ਟੂ ਪੀਸ ਚ ਹੁੰਦਾ ਮੈਮ।
ਡਬਲ ਚ ਹੁੰਦਾ ਇਹ।
ਉਹ ਜੀ ਦੇਖਦੇ ਹਾਂ, ਇੱਕ ਹੋਰ ਖੁਲਵਾਇਆ, ਕਹਿੰਦੇ ਵੀ ਇਹ ਸੋਹਣਾ ਲੱਗਿਆ।
ਕਲਰ ਬਹੁਤ ਪਿਆਰਾ ਹੈ ਨਾ।
ਕਲਰ ਬਹੁਤ ਸੋਹਣਾ।
ਗੁਲਾਨਾਰੀ ਜੀ।
ਸਭ ਤੋਂ ਪਹਿਲਾਂ ਮੇਨ ਚੀਜ਼ ਆਪਣੀ ਇਹ।
ਬਸ ਹਾਂ, ਇਹ ਵਧੀਆ।
ਔਰ ਜੋ ਕੰਮ ਹੋਇਆ ਹੈ ਨਾ ਮੈਮ, ਕੰਮ ਬੜਾ ਪਿਆਰਾ ਹੈ। ਇਹ 2.5 ਮੀਟਰ ਆ ਗਿਆ ਨਾ ਫੁੱਲ ਸਾਈਜ਼?
ਦੇਖੋ ਜੀ।
2 ਮੀਟਰ ਦਾ ਰੁਮਾਲਾ ਹੁੰਦਾ, ਅੱਧਾ ਮੀਟਰ ਦੀਆਂ ਪਲਕਾਂ ਹੁੰਦੀਆਂ ਨੇ ਇਹਦੇ ਨਾਲ।
ਇਹੀ ਕਰ ਦੋ।
ਇਹੀ ਕਰ ਦੋ ਜੀ।
ਇਹ ਸਹੀ ਹੈ।
ਡਨ ਆ ਇਹ। ਲਓ ਜੀ, ਆਹ ਰੁਮਾਲਾ ਸਾਹਿਬ ਲੈ ਲਏ ਆਪਾਂ। ਠੀਕ ਹੈ, ਤੇ ਬਾਕੀ ਆਪਾਂ ਉਹ ਕਰਤੇ, ਉਹ ਆਪਾਂ ਨੂੰ ਸੋਹਣਾ ਲੱਗਿਆ। ਹੁਣ ਆਪਾਂ ਸਟਾਰਟ ਕਰਨੀ ਆ ਸੂਟ।
ਇਹ ਮੈਂ ਐਂ ਕਹਿੰਦੀ ਆ।
ਰੁਮਾਲਾ ਸਾਹਿਬ ਇੱਕ ਹੋਰ ਦੇਖ ਰਹੇ ਹਾਂ ਆਪਾਂ।
ਇਹ 750 ਦਾ ਜੀ। ਇੱਕ ਆ ਇੱਧਰ ਦੇਖੋ, ਆ ਵੀ ਰੁਮਾਲਾ ਬੜਾ ਪਿਆਰਾ।
ਤੇ
ਇਹਨੂੰ ਦੋਨੋਂ ਦੇਖ ਲੈਂਦੇ ਕਿਹੜਾ ਲੈਣਾ।
ਨਹੀਂ, ਆਹ ਸੋਹਣਾ ਦਿੱਤਾ ਮੈਂ ਕਹਿੰਦਾ।
ਰੈੱਡ ਵਾਲਾ।
ਉਹ ਚਿੱਟਾ ਜਿਹਾ ਫਿਰ ਕਲਰ ਆ ਗਿਆ ਇਹਦੇ ਮੂਹਰੇ।
ਮੈਂ ਉਹੀ ਕਹਿੰਦੀ ਆ, ਵਾਈਟ ਜਿਹਾ ਆ ਗਿਆ।
ਨਹੀਂ, ਉਹ ਤਾਂ ਵਾਈਟ ਸੋਹਣਾ ਉਹ।
ਪੀਚ ਤੇ ਆ ਜੀ ਇਹ।
ਮੈਂ ਕਹਿੰਦਾ ਉਹ ਠੀਕ ਆ ਮੈਂ।
ਐਂ ਕਰੋ, ਇਹਨੂੰ ਹਜੇ ਪੈਂਡਿੰਗ ਕਰ ਲੈਣੇ ਆਪਾਂ, ਇਹ ਵੀ ਓਪਨ ਕਰ ਲੈਣੇ।
ਉਹ ਠੀਕ ਆ।
ਅਸਲ ਉਹਦਾ ਲਫਾਫਾ ਵੀ ਸਰ ਉਹ ਹੈ।
ਹੈਂ?
ਮੈਂ ਰੈੱਡ ਨਹੀਂ ਹੈਗਾ।
ਅੱਛਾ ਅੱਛਾ।
ਰੈੱਡ ਉਹ ਲੈ ਲਵੇ।
ਆਹ ਲੈਣਾ, ਮਹਿਰੂਨ ਲੈਣਾ, ਮਹਿਰੂਨ ਦੇ।
ਨਹੀਂ, ਉਹ ਰੈੱਡ ਜਿਹੜਾ ਰੁਪਿੰਦਰ ਪਹਿਲਾਂ ਕਿਹੜਾ ਖੋਲਿਆ ਸੀ ਆਪਾਂ।
ਉਹ ਤਾਂ ਉਹੀ ਦੂਰ ਆ।
ਨਾ ਫੇਰ ਤਾਂ ਉਹ ਸੋਹਣਾ ਯਾਰ।
ਖੋਲਿਆ ਬਾਈ ਨੇ ਹੁਣ।
ਜਿਹੜਾ ਉਹ ਸੋਹਣਾ।
ਜਿਹੜਾ ਮਰਜ਼ੀ ਲੈ ਲਓ, ਮਹਿਰੂਨ ਵਾਲਾ ਵੀ ਪਿਆਰਾ।
ਮਹਿਰੂਨ ਵਾਲਾ ਦਿਖਾਓ ਕੋਈ। ਹਾਂ, ਮਹਿਰੂਨ ਕਲਰ ਚ ਦਿਖਾ ਦਿਓ ਕੋਈ।
ਸਾਡਾ ਬਾਈ।
ਆਹ ਵਾਲਾ।
ਅੱਗੇ ਤਾਂ ਮੈਨੂੰ ਆ ਵੀ ਬਹੁਤ ਸੋਹਣਾ ਸੀ।
ਉਹ ਮੈਨੂੰ ਕਢਾਈ ਸੋਹਣੀ ਆ, ਹਾਂ।
ਇਹਦੀ ਮੈਨੂੰ ਕਢਾਈ ਬੜੀ ਸੋਹਣੀ।
ਲਓ ਜੀ, ਰੁਮਾਲਾ।
ਆਪਾਂ ਹੋਰ ਲੈਣਾ।
ਲਓ ਜੀ, ਸ਼ਗਨਾਂ ਵਾਲਾ ਕਲਰ ਨਾਲੇ। ਇੱਕ ਆਹ ਦੇਖੋ।
ਆਹ ਦੇਖ।
ਇੱਕ ਆਹ ਦੇਖੋ ਜੀ ਰੈੱਡ 'ਚ।
ਵੀਰੇ, ਆ ਕੇ ਦਿਖਾ ਦਿਓ।
ਇਹ ਸਿੰਗਲ ਆ ਵੀਰੇ, ਡਬਲ ਆ ਜੀ ਇਹ?
ਇਹ ਸਿੰਗਲ ਹੈ ਜੀ।
ਸਿੰਗਲ ਸਿੰਗਲ।
ਹਾਂਜੀ, ਇਹੀ ਸੋਹਣਾ ਫਿਰ।
ਹਾਂ, ਆ ਸੋਹਣਾ।
ਇਹ ਦੇਖ ਲਓ।
ਇਹ ਵੀ ਅਲੱਗ ਜਿਹਾ ਰੰਗ ਆ ਆਪਣੇ ਆਪ ਨੂੰ।
ਹਾਂ।
ਹੈ।
ਮੇਰਾ ਇਹ ਜੇ ਤਾਂ ਗੁਰਦੁਆਰੇ ਚ ਹੁੰਦੇ ਨੇ ਬਾਹਲੇ ਰੈੱਡ ਵੀ।
ਹਾਂ।
ਜੈਨੂਅਨ ਨਾਲੇ ਉਹ ਆ।
ਆ ਵੀ ਲੱਗਦਾ ਨੀਚੇ।
ਲਓ ਜੀ।
ਮੈਨੂੰ ਲੱਗਦਾ ਜੀ ਗੜਬੜ ਨਹੀਂ, ਸਿੰਗਲ ਹੀ ਹੈ।
ਆ ਕੀਤਾ ਜੀ ਆਪਾਂ ਰਮਾਲਾ ਦੂਜਾ।
ਦਾ ਨਾਮ ਕਰਤਾ ਕੰਮ।
ਕਿੰਨੇ ਦਾ ਵੀਰੇ?
ਇਹ 700 ਰੁਪਏ।
ਠੀਕ ਆ ਇਹ।
ਇਹਦੀ ਪ੍ਰਾਈਸਿੰਗ ਘੱਟ ਸੀ।
ਇਹ ਠੀਕ ਹੈ।
ਲਓ ਜੀ, ਉਹ ਰਮਾਲਾ ਸਾਹਿਬ ਇੱਕ ਉਹ ਲੈ ਲਿਆ ਆਪਾਂ ਤੇ ਹੁਣ ਆਪਣਾ ਸਟਾਰਟ ਆ ਸੂਟਾਂ ਦਾ ਕੰਮ ਹੈ। ਲਓ ਜੀ, ਇੱਧਰ ਖਲਾ ਖਲਾ ਰੱਖੀ ਜਾਂਦੇ ਨੇ ਉਸਤਾਦ ਜੀ ਹੋਣੀ। ਫਿਲਹਾਲ ਪਸੰਦ ਕੁਛ ਆ ਨਹੀਂ ਰਿਹਾ ਇਹਨਾਂ ਦੇ। ਦੇਖਦੇ ਹਾਂ ਹੁਣ ਅੱਗੇ ਅੱਗੇ ਕੀ ਬਣਦਾ। ਹਾਂ ਵੀ ਅੰਮ੍ਰਿਤ ਗਿੱਲ ਬਲੌਗਸ।
ਲਾ ਕਰ ਲਾ ਉਧਰ ਕਿਹੜੇ ਲੈਣੇ ਨੇ।
ਅੰਮ੍ਰਿਤ ਗਿੱਲ ਬਲੌਗਸ ਮੀਟਿੰਗ ਕਰਕੇ ਆਈ।
ਆ ਚੀਜ਼ ਵਧੀਆ।
ਹਨਾ।
ਆ ਚੀਜ਼ ਅੱਛੀ ਹੈ।
ਬਾਹਾਂ ਆ ਗਈਆਂ ਇੱਕ ਮਿੰਟ।
ਪੌਣੀ ਬਾਜ਼ੂ ਹੁੰਦੀ ਹੈ ਮੈਮ, ਸਾਰਿਆਂ ਨਾਲ ਪੌਣੀ ਬਾਜ਼ੂ।
ਇਹ ਚੀਜ਼ ਕਿਆ ਹੈ?
ਪਰ ਇਹ ਤੋਂ ਬਿਨਾ ਕੁਝ ਹੋਰ ਰੰਗ ਇਹ ਤਾਂ ਨਹੀਂ ਹੈਵੀ ਜਿਹਾ ਹੈਗਾ।
ਵੀ ਇਹਦੇ ਨਾਲ ਆਹ ਚੀਜ਼ ਮੈਂ ਤੁਹਾਨੂੰ ਤਾਂ ਹੀ ਦਿਖਾਇਆ ਨਾ, ਦੇਖੋ ਜੋ
ਇਹ ਤਾਂ ਹੈਵੀ ਲੱਗਦਾ, ਇਹ ਤੇ ਹੈ ਨਹੀਂ ਇੰਨਾ ਹੈਵੀ।
ਨਹੀਂ ਨਹੀਂ ਹੈਵੀ।
ਕੀ ਰੇਂਜ ਚ ਹੈ ਵੀਰੇ?
ਸ਼ਰਟ ਹੈ, ਗੋਡਿਆਂ ਤੱਕ ਨਾ ਸ਼ਰਟ ਆ ਜਾਂਦੀ ਹੈ ਭੈਣ।
ਲਓ ਜੀ, ਦੇਖ ਰਹੇ ਹਾਂ ਆ ਪਾਕਿਸਤਾਨੀ, ਆਹ ਪਾਕਿਸਤਾਨੀ ਸੂਟ ਆ। ਪਾਕਿਸਤਾਨ ਦੇ ਲਾਹੌਰ ਬਾਜ਼ਾਰ 'ਚ ਪਹੁੰਚ ਚੁੱਕੇ ਆ। ਪਾਕਿਸਤਾਨੀ ਸੂਟ।
ਦੇਖਣਾ ਉਹ।
ਅੰਮ੍ਰਿਤ ਗਿੱਲ ਵਲੌਗਸ।
ਘੱਟ ਪਊਗਾ।
ਉਹਦਾ ਘੱਟ ਪੈ।
ਨਹੀਂ ਨਹੀਂ ਵੀਰੇ।
ਇਹ ਹੈਗਾ ਜੀ
ਪਾਕਿਸਤਾਨੀ ਸੂਟ।
ਤੇਰਾ ਕਦੇ ਸੱਤ ਦਾ ਬਣਾ ਦਿੰਦੇ।
ਕਿਹੜਾ ਪਾਕਿਸਤਾਨੀ ਆਹ ਬੰਦੇ?
ਫਿਰ ਮੈਂ ਤਾਂ ਆਪਦੇ ਸਟਾਈਲ ਨਾਲ ਬਣਵਾਇਆ ਸੀ ਨਾ।
ਟਰਾਈ ਕਰਕੇ ਦੇਖੋ, ਬਹੁਤ ਪਿਆਰਾ ਪੀਸ ਹੈ।
ਪਾਕਿਸਤਾਨੀ।
ਪੰਜ ਕੁ ਤਾਂ ਪੈ ਗਿਆ, ਪੰਜ ਤਾਂ ਲੱਗੇ ਗਿਆ ਮੇਰਾ ਆਰਾਮ ਨਾਲ।
ਤੇ ਦੇਖਦੇ ਹਾਂ ਹੁਣ ਕੀ ਬਣਦਾ। ਫਿਲਹਾਲ ਤਾਂ ਖੁੱਲ ਖਲਈਆ ਹੀ ਚੱਲ ਰਿਹਾ ਇੱਥੇ।
ਕਾ ਆਉਂਦੇ ਬਣ ਇਦਾਂ ਦੇ ਪੀਸ, ਜਿਵੇਂ ਇਹਨਾਂ ਦੀ ਸ਼ਰਟ ਆਉਂਦੇ ਆ, ਪਲੱਸ ਇਹਨਾਂ ਸ਼ਰਾਰਾ ਗਰਾਰਾ ਤੁਸੀਂ ਬਣਾ ਸਕਦੇ ਹੋ। ਦਿਖਾ ਇਦਾਂ ਦਾ ਕੁਝ ਔਰ ਬਜਟ ਫਰੈਂਡਲੀ ਹੈ ਕਾਫੀ। ਤਾਂ ਬਹੁਤ ਸੋਹਣਾ ਬਣਿਆ ਹੁੰਦਾ ਪਿਓਰ ਦਾ। ਜਿਵੇਂ ਸਾਡੇ ਭੈਣ ਕਹਿੰਦੇ ਜ਼ਰੀ ਨਾ ਹੋਵੇ, ਜ਼ਰੀ ਨਹੀਂ ਹੈ ਭੈਣ, ਸੀਕੁਐਂਸ ਸਟਾਈਲ ਦੁਪੱਟਾ।
ਆ ਗਈ। ਸਾਈਕੋ ਸਟਾਈਲ ਬਾਈ, ਮਿਊਜ਼ਿਕ ਵਾਲਾ।
ਹਾਂਜੀ, sequence.
Psycho style.
Psycho style.
ਇਹ ਵੀ ਕਲਰ ਮਿਲ
Music director psycho style.
Boutique ਸ਼ਰਾਰਾ ਬਣਿਆ ਹੋਇਆ ਉਹਦਾ ਫਿਰ ਸ਼ਰਟ।
ਇੱਕ ਇਹਦੇ ਵਿੱਚ ਰੈੱਡ ਕਲਰ 'ਚ ਵੀ ਡਿਜ਼ਾਈਨ ਮਿਲ ਜਾਏਗਾ ਅਗਰ ਦੇਖਣਾ।
ਨਹੀਂ ਨਹੀਂ।
Red colour.
ਹੋਰ ਹੀ ਲੈ ਲਓ। ਤਿੰਨ ਕਲਰ ਹੈ ਮੇਰੀ ਭੈਣ ਇਹਦੇ ਵਿੱਚ।
ਇੱਕ ਡਿਜ਼ਾਈਨ 'ਚ ਹੋਰ ਕਲਰ, ਫਿਰ ਉਹ ਕਲਰ 'ਚ ਦੂਆ ਡਿਜ਼ਾਈਨ ਨਹੀਂ ਮਿਲਦਾ। ਇੱਕ ਡਿਜ਼ਾਈਨ ਮਿਲ ਜਾਂਦਾ, ਉਹ ਕਲਰ ਨਹੀਂ ਮਿਲਦਾ। ਉਸਤਾਦ ਜੀ ਲੱਗੇ ਹੋਏ ਨੇ।
ਇਹ ਜੇ ਹੋਰ ਰੰਗ ਦੇਖ ਲੈ ਕੋਈ ਅਰਸੀ ਦਾ ਪਸੰਦ ਕਹਿੰਦਾ ਆ ਲੈ।
ਉਹ 'ਚ ਦੋ ਕਲਰ ਹੈ ਜੀ, ਇੱਕ ਕਲਰ ਹੋਰ ਹੈ।
ਮਿਲ ਜਾਏਗੀ ਤੁਹਾਨੂੰ।
ਇਹਦੇ ਲਈ
ਲਓ ਜੀ।
ਦੁਪੱਟਾ ਸੋਹਣਾ ਦੇ।
ਤੁਹਾਡੇ ਵੀਰ ਦੀ ਗਾਰੰਟੀ ਹੈ ਜੀ ਅਗਰ
ਇਹ ਚ ਕਲਰ ਕਿਹੜੇ ਕਿਹੜੇ ਨੇ ਵੀਰੇ?
ਉਹ ਤੁਹਾਡੇ ਵੀਰ ਦੀ ਗਾਰੰਟੀ ਆ ਬਾਈ।
ਹਲੋ ਹਾਸ਼ਿਮ ਜੀ।
ਇੱਕੇ ਸੂਟ ਕਢਾਇਆ, ਦੇਖ ਲਾ ਮੈਂ।
ਹਲੋ ਜੀ, ਕਲਰ।
ਉਹੀ ਦੇਖ ਲਾ ਤੂੰ ਰੰਗ ਹੈ।
ਅਸੀਂ ਸਾਡੇ ਭੈਣ ਤੇ ਲਾ ਕਹਿਣਾ ਨਹੀਂ, ਭੈਣ ਦੇ ਸਾਡੇ ਤੇ ਕਢਾਇਆ।
ਲੈਣਾ ਹੋਰ ਕੋਈ?
ਲਓ ਜੀ, ਇੱਕ ਕਲਰ, ਤਿੰਨ ਕਲਰ ਜੀ।
ਅਲੱਗ ਅਲੱਗ ਤਰ੍ਹਾਂ ਦੇ ਸੂਟ।
ਸਭ ਤੋਂ
ਆ ਵੀ ਸੋਹਣਾ ਜਿਹੜਾ, ਉਹ ਵੀ ਸੋਹਣਾ ਰੁਪਿੰਦਰ।
ਜਿਹੜਾ ਮਰਜ਼ੀ।
ਹੇ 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 ਹੇ, ਪਰੇ ਹਟੀਆਂ। ਲਓ ਭਾਈ, ਕਿਵੇਂ ਆ ਬੰਦਾ?
ਲੋਟ ਆ।
ਬਹੁਤ ਸੋਹਣਾ ਲੱਗਦਾ ਮਾਸੀ, ਲੈ ਲਾ।
ਆ ਸੋਹਣਾ ਲੱਗਦਾ, ਇਸ ਪੀਸ ਨਾ ਛੱਡੋ। ਠੀਕ ਠੀਕ ਰੇਂਜ ਚ ਲਾ ਲੈਣਗੇ, ਤੇਰੇ ਮੁੰਡੇ ਦਾ ਵੀ ਆ ਉਹਦੇ ਵਿੱਚ।
ਲਓ ਜੀ, 2 ਘੰਟੇ 'ਚ, 2 ਘੰਟੇ 'ਚ ਦੋ ਪਸੰਦ ਆ ਗਏ ਹੈ।
ਸੂਟ ਹੈ ਹੋਰ ਮਸਾ ਆਇਆ।
8 ਘੰਟੇ ਚ 8।
ਹੈ।
ਇਦਾਂ ਇਹ ਖੋਲਿਓ ਨਾ, ਇੱਕ ਦਿਖਾ ਦਿਓ।
ਇਹਦੇ ਵਿੱਚ ਇੱਕ ਡਿਜ਼ਾਈਨ ਹੋਰ ਵੀ ਹੈ ਜੀ।
ਘੰਟੇ ਦੀ ਇੱਕ ਦੀ ਐਵਰੇਜ ਆ ਹੈ।
ਪਹੁੰਚੇ ਤੇ ਵਰਕ ਵੀ ਹੈ ਮੈਨੂੰ।
ਤੀਜਾ ਘੰਟਾ ਸ਼ੁਰੂ ਹੋਣੇ ਵਾਲਾ ਹੁਣ, ਤੀਜਾ
ਦੇ ਦੇ ਇਹਨਾਂ ਨੂੰ ਕੀ ਕਹਿੰਦੇ।
ਇੱਕ ਘੰਟੇ 'ਚ ਇੱਕ ਸੂਟ ਦੀ ਐਵਰੇਜ।
ਮੈਨੂੰ ਚਾਹੀਦਾ, ਮੈਨੂੰ ਨੰਬਰ ਲੈ ਲਿਓ, ਫੋਟੋ ਪਾ ਦਿਓ।
ਲਓ ਜੀ, ਹੈ ਵੀਰੇ, ਹਾਂ।
ਪਹਿਲੀ ਤਾਂ ਗੱਲ ਮੈਂ ਫਾਈਨਲ ਇਹ ਨਹੀਂ ਕਰਦਾ ਵੀ ਦੁਪੱਟਾ
ਬੁਲਾਈ ਇਹਨੂੰ, ਬੁਲਾਈ, ਸੋਚਾਂ 'ਚ ਬੈਠਾ ਮੁੰਡਾ।
ਅਗਲਾ ਪੀਸ ਆਏਗਾ, ਦੁਪੱਟਾ ਪਲੇਨ।
ਤੀਜੇ ਘੰਟੇ ਦੀ ਐਵਰੇਜ ਵੀ ਕਰਤੀ ਪੂਰੀ, ਤੀਜੇ ਘੰਟੇ ਵਾਲਾ ਵੀ ਪਸੰਦ ਕਰਤਾ।
ਸੇਮ ਹੋ ਜਾਣਗੇ।
ਇੱਕ ਘੰਟੇ 'ਚ ਇੱਕ ਐਵਰੇਜ।
ਤੇ ਜ਼ਿਆਦਾ ਸੇਮ ਹੀ ਪਾਉਂਦੇ।
99% ਪਲੇਨ ਦੁਪੱਟਾ ਆਏਗਾ।
ਚਾਹੀਦੇ ਨੇ।
ਇਹ ਰਾਜਸਥਾਨੀ ਨੇ ਆ ਗਿਆ ਹੁਣ, ਰਾਜਸਥਾਨੀ ਟੱਚ ਨਹੀਂ ਆ ਗਿਆ।
ਰਾਜਸਥਾਨੀ ਪਾਕਿਸਤਾਨੀ ਮਿਕਸ ਆ ਗਿਆ।
ਇਹਨੂੰ ਪਾਕਿਸਤਾਨੀ ਕਹਿੰਦੇ ਨੇ।
ਪਾਕਿਸਤਾਨੀ, ਪਾਕਿਸਤਾਨ ਦੇ ਲਾਹੌਰ ਬਾਜ਼ਾਰ 'ਚੋਂ।
ਲਓ ਜੀ।
ਇਹਦੇ ਰੰਗ ਬਹੁਤ ਆ ਗਏ ਨਹੀਂ?
ਮਲਟੀ ਆਉਂਦਾ ਪਾ।
ਰੰਗ
ਮੇਰਾ ਵੀ ਇੱਕਣੇ ਰੰਗ ਬਰੰਗਾ।
ਉਹ ਪਾਕਿਸਤਾਨੀ ਟਰੱਕ ਨਹੀਂ ਇੱਕਣ ਦੇ ਹੁੰਦੇ।
ਹਾਂ ਹਾਂ, ਇਹ ਲਾ ਲਾ, ਇਹ ਠੀਕ ਹੈ ਗੱਲ ਤੇਰੀ।
ਆ ਦੇਖੋ ਜੀ, ਪਾਕਿਸਤਾਨੀ ਸਟਾਈਲ।
ਦੇਖਣੇ ਨੇ ਤੇ ਲੈਣੇ ਨੇ।
ਪਾਕਿਸਤਾਨੀ ਸੂਟ ਵੀ ਦੇ।
ਲੈ ਲਿਓ ਤੇ ਕਢਾਈ ਜਾਂਦੇ ਆ।
ਤਾਂ ਹੀ ਤਾਂ ਤੇਰੀ ਸਪੋਰਟ ਚ ਬੋਲੀ ਆ ਵੀਰੇ, ਰੇਟ ਦੀ ਟੈਨਸ਼ਨ ਨਾ ਕਰ।
ਪਾਕਿਸਤਾਨੀ ਟਰੱਕ, ਪਾਕਿਸਤਾਨੀ ਟਰੱਕ ਨਹੀਂ ਸੋਹਣਾ ਲੱਗਦਾ ਵੈਸੇ ਨਾ।
ਪੀਸ ਦੀ ਲੁੱਕ ਦੇਖੋ, ਫੇਰ ਦੱਸ, ਆਪਾਂ ਤਾਂ ਕਹਿ ਸਕਦੇ ਹਾਂ।
ਦਿਖਾਈ ਇੱਧਰ ਨੂੰ।
ਉਹ ਕਰੀ ਬੌਕ, ਕਰੀ ਬੌਕ।
ਬੌਕ ਬੌਕ ਕਰੋ, ਕੈਟ ਵਾਕ।
ਅੱਛਾ, ਇਹ ਚ ਜ਼ਿਆਦਾ ਘੈਂਟ ਆਉਂਦਾ।
ਨਜਾਇਜ਼ ਕੱਪੜਿਆਂ ਦਾ ਗਾਹ ਪੈ ਗਿਆ।
ਲੈ ਲਾ।
ਪਤਾ ਨਹੀਂ ਕੀ ਬਣਨਾ ਕੀ ਨਹੀਂ।
ਇਹ ਚੀਜ਼ ਦਾ ਬਹੁਤ ਪਿਓਰ ਦਾ ਮੁਕੈਸ਼ ਨਾ 4
ਵਾਈਟ, ਬਲੈਕ। ਕੀ ਕੀ ਚੱਲੀ ਜਾ ਰਿਹਾ। ਕਿੰਨਾ ਟਾਈਮ ਹੋ ਗਿਆ? 1:20 ਮਿੰਟ।
ਇਹ ਚ ਲਾਈਨਿੰਗ ਵੀ, ਲਾਈਨਿੰਗ ਤੋਂ ਬਿਨਾ ਹੋਵੇ।
ਮੰਮੀ, 1100 ਦਾ ਤਾਂ ਮੈਨੂੰ ਰੌਲਾ ਪਈ ਜਾਂਦੀ ਹੈ। ਫਿਰ ਉੱਥੇ ਮੈਂ ਜਦ 1500 ਮੰਗੂ, 1800 ਮੰਗੂ ਮੰਮੀ, ਫਿਰ ਮੇਰੇ ਕੱਟ।
ਚੱਲ ਕੋਈ ਨਾ, ਤੂੰ ਦੇ ਤਾਂ ਸਹੀ।
ਤੈਨੇ ਬਾਅਦ ਚ ਮੁੱਕਰ ਜਾਣਾ, ਮੈਂ ਤੈਨੂੰ
ਨਹੀਂ ਮੁੱਕਰਦੀ ਮੈਂ।
ਤੈਨੇ ਮੁੱਕਰ ਜਾਣਾ ਬਾਅਦ ਵੀ ਮੰਮੀ ਨਾਲ ਨਵੇੜਨਾ ਤੈਨੇ ਆ, ਕਿਉਂ ਭਰਾ?
ਨਹੀਂ ਮੁੱਕਰਦੀ।
ਇਹਨਾਂ 'ਚ ਕਰਨਾ ਕੋਈ ਕਲਰ ਸੈੱਟ ਤੇ?
ਬਿੱਲ ਬਣ ਰਿਹਾ ਤਾਜ਼ਾ ਤਾਜ਼ਾ।
ਆ ਕਰ ਦੇ।
ਰੇਟ।
ਨਾ ਯਾਰ, ਮੇਰੀ ਹੈਂਡ ਰਾਈਟਿੰਗ ਨਾ ਲਈ, ਮੇਰੀ ਬੜੀ ਖਰਾਬ ਹੈਂਡ ਰਾਈਟਿੰਗ।
ਬਾਈ ਰੇਟ 5000 ਲਾਉਂਦਾ ਹੈ, 2500 ਕਰ ਦਿੰਦੀਆਂ ਨੇ।
ਓਏ ਕਾਹਨੂੰ ਮੇਰੀ ਦੁਕਾਨ ਖਰਾਬ ਕਰ ਦੇਗਾ ਉਸਤਾਦ, ਇੱਥੇ ਆ ਕੇ 2500 ਦੀ ਗੱਲ ਆ।
ਇਹ ਸਾਡੇ ਜੇ ਤੇ ਲਾ ਦਿੰਦਾ ਵੀਰਾ, ਇਹਨੂੰ ਕਿਹਾ ਵੀ ਸਾਢੇ ਸਾਢੇ ਮਾੜਾ ਹੁੰਦਾ ਵੀ ਸਾਢੇ ਜੇ ਨਾ।
50 50 ਰੁਪਏ, 50 50 ਰੁਪਏ ਲੈਸ।
ਵੀਰ ਕਿਹਦੀ ਹੈ ਪਰਚੀ?
ਹਾਂ, ਅਮਰਤ ਵੀਰ ਦੀ ਹੈ।
ਇਹ ਤਾਂ ਫਿਰ ਹੁਣ ਰੇਟ ਲੱਗੇ ਲਗਾਏ ਨੇ ਭਰਾ ਦੇ। ਰੁਮਾਲਾ ਸਾਹਿਬ 700 ਦਾ ਹੈ, ਉਹਦਾ ਰੇਟ ਆਪਾਂ ਉਧਰ ਕਰ ਤੇ ਇਹਦੀ ਪਾਉਣੀ ਦੀ ਵੀਡੀਓ।
ਲਓ ਵੀ, ਖਰੀਦਦਾਰੀ ਕਰ ਲਈ, ਚੱਲੀਏ ਮੰਮੀ? ਹੋ ਗਏ ਹੌਲੇ ਜੇ।
ਚਲੋ ਹੁਣ ਫਿਰ
ਦੁਬਾਰਾ ਫੇਰ ਆਵਾਂਗੇ ਵੀਰੇ।
ਅਸੀਂ ਰੋਕਦੇ ਲੈਂਦੇ ਫਿਰਦੇ ਆ।
ਹਾਂ ਤਾਂ ਅਸੀਂ ਹਾਂ ਮੰਗਣੇ ਵਾਲਾ ਕੰਮ ਕਰਦੇ ਫਿਰਦੇ ਆ। ਬਸ 2 ਮਹੀਨਿਆਂ ਚ ਵਿਆਹ ਦੋ ਮੁੰਡਿਆਂ ਦੇ। ਚਲੋ ਵੀ, ਖੜ ਜਾ।
ਜ਼ਿਆਦਾ ਭਾੜ ਕੇ ਦੇਖੀ। ਜਾਊਂਗੀ ਸ਼ਾਮ ਨੂੰ ਘਰ ਨੂੰ।
ਲਓ ਵੀ, ਇੰਨੇ ਬੈਗ ਲੈ ਲਏ, ਸਾਰੇ ਬੈਗ ਚੱਕ ਲਏ।
ਪਰਸ ਚੱਕ।
ਚਲੋ ਜੀ, ਚਲੋ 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 ਜੀ।
ਲਓ ਜੀ, ਇੱਕ ਵਾਰ ਆਪਾਂ ਲੈ ਕੇ ਕੱਪੜਾ ਕਿਲਾ ਕਲਾਥ ਹਾਊਸ ਵਾਲਿਆਂ ਦੇ, ਉਹ ਕਾਫੀ ਲੈ ਲਿਆ ਆਪਾਂ ਤੇ ਬੰਦੇ ਆਪਣੇ ਗਾਹਾਂ ਵਾਗੇ। ਆਪਾਂ ਗੱਡੀ 'ਚ ਰੱਖਣ ਆਏ ਸੀ ਸਮਾਨ, ਗੱਡੀ 'ਚ ਰੱਖ ਕੇ ਆਪਾਂ ਵਾਪਸ ਜਾ ਰਹੇ ਹਾਂ ਆਪਣੇ ਬੰਦਿਆਂ ਕੋਲ। ਤੇ ਇਹ ਵੀਡੀਓ ਆਪਾਂ ਕਰਦੇ ਹਾਂ ਐਂਡ। ਹੁਣ ਲਾਸਟ ਦੇਖਦੇ ਹਾਂ ਹੋਰ ਕਿਹੜੀ ਦੁਕਾਨ ਤੇ ਜਾਂਦੇ ਹਾਂ, ਫਿਰ ਤੁਹਾਨੂੰ ਫੇਰ ਦਿਖਾਵਾਂਗੇ ਤੁਹਾਨੂੰ ਨਵੀਂ ਦੁਕਾਨ ਤੇ, ਨਵੀਂ ਵੀਡੀਓ 'ਚ। ਤੇ ਇਹ ਵੀਡੀਓ ਕਰਦੇ ਹਾਂ ਐਂਡ।